ਆ ਸਾਰੀ ਗੈਂਗ ਇਸ ਬੰਦੇ ਦੀ ਹੈ।
भाई हम ਪੈਗ ਲੱਗਿਆ ਉਹਦਾ।
ਉਹ ਲੈ ਗਿਆ ਸਾਰਿਆਂ ਨੂੰ, ਦੇਖ। ਪੈਗ ਲੱਗਿਆ, ਦਾਰੂ ਪੀਤੀ ਹੋਈ ਹੈ। ਲਓ ਵੀ ਅੱਜ ਆਪਾਂ ਕਰਦੇ ਹਾਂ ਕੀਰਤਪੁਰ ਸਾਹਿਬ ਤੇ ਤੁਹਾਨੂੰ ਦਿਖਾਉਣਾ ਜਿਹੜੇ ਆਪਾਂ ਇੱਥੇ ਆ ਕੇ ਆਪਣੇ ਜਿਹੜੇ ਫੁੱਲ ਨੇ ਉਹ ਤੇਰਦੇ ਆ ਤੇ ਉਹਨਾਂ ਨੂੰ ਜਦੋਂ ਉਹਨਾਂ ਦੇ ਨਾਲ ਆਪਾਂ ਕੋਈ ਸਮਾਨ ਤੇਰਦੇ ਆ ਤੇ ਉਹ ਸਮਾਨ ਆ ਜਿਹੜਾ ਉਹ ਆਹ ਜਿਹੜੇ ਮੁੰਡੇ ਨੇ ਦੇਖੋ ਲੈ ਕੇ ਜਾਂਦੇ ਨੇ। ਜਿਹੜਾ ਵੀ ਕੋਈ ਸਮਾਨ ਮਿਲਦਾ ਇਹ ਮੂੰਹ 'ਚ ਪਾਈ ਜਾਂਦੇ ਨੇ।
ਉਹ ਜਵਾਕ ਉਹਦਾ ਬਾਲੀਆਂ ਭੈੜਿਆ ਸੀ ਉਹ ਛੋਟਾ ਜਿਹਾ ਉਹ ਫੁਰਤੀ ਵਾਲੀ ਇਹਦੇ ਇੱਧਰ ਨੂੰ ਫੇਰ
ਇੱਕ ਚੀਜ਼ ਹੋਰ ਹੈ, ਇਹ ਮੈਨੂੰ ਸਾਰੇ ਭਈਏ ਲੱਗਦੇ ਨੇ ਹੈਂ।
ਪਾਇਆ ਕੁਛ ਪਾਇਆ ਨਾਲ ਹੀ
ਸਾਰੇ ਪ੍ਰਵਾਸੀ ਨੇ, ਪ੍ਰਵਾਸੀਆਂ ਨੇ ਮੇਰੇ ਸਾਲਿਆਂ ਨੇ ਸਾਰੇ ਪਾਸੇ ਕਬਜ਼ਾ ਕਰ ਰੱਖਿਆ। ਨਾ ਕੱਢ ਪੈਸੇ ਤੂੰ, ਨਾ ਕੱਢ।
ਨਾਲੇ ਲੰਗਰ।
ਅਸੀਂ ਤਾਂ ਬਣਾਵਾਂਗੇ ਵੀਡੀਓ, ਅਸੀਂ ਤਾਂ ਬਣਾਵਾਂਗੇ।
ਹੋ ਗਿਆ ਉਰੇ।
ਕੌਣ ਕਹਿੰਦਾ? ਕਹਿੰਦੇ ਸਾਡੀ ਵੀਡੀਓ ਨਾ ਬਣਾਓ, ਵੀ ਅਸੀਂ ਸਮਾਨ ਕੱਢਦੇ ਹਾਂ ਵਿੱਚੋਂ ਦਿਖਾਓ ਨਾ, ਵੀ ਲੋਕਾਂ 'ਚ ਸਾਡੀ ਵੀਡੀਓ ਜਾਊਗੀ ਸਾਨੂੰ ਚੱਕ ਲੈਣਗੇ। ਚੱਕਣਾ ਤਾਂ ਬਣਦਾ ਹੀ ਹੈ, ਗਲਤ ਕੰਮ ਕਰਦੇ ਹੋ। ਲੋਕ ਤਾਂ ਆਪਦੀ ਸ਼ਰਧਾ ਭਾਵਨਾ ਦੇ ਨਾਲ ਪਾ ਕੇ ਜਾਂਦੇ ਨੇ, ਤੁਸੀਂ ਅੰਦਰੋਂ ਚੱਕ ਚੱਕ ਸਮਾਨ ਖਾਈ ਜਾਂਦੇ ਹੋ। ਇਹਨਾਂ ਨੂੰ ਕੁਝ ਹੁੰਦਾ ਹੀ ਨਹੀਂ ਹਨਾ। ਸਾਰੇ ਪ੍ਰਵਾਸੀ ਨੇ ਇਹ।
मैं किसी का हेड नहीं रहता हूँ,
ਅ, ਤੂੰ ਕਿਹਦਾ ਹੈਡ ਹੈ? ਉਹ ਮੁੜ ਗਿਆ, ਕਹਿੰਦਾ ਮੈਂ
मैं तो घूमने के लिए आया हूँ, सबको देखने के लिए।
ਦੇਖਣੇ ਕੇ ਲਈ ਨਹੀਂ ਆਇਆ, ਤੂੰ ਇਹਨਾਂ ਦਾ ਹੈਡ ਹੈ।
मैं भी आया हूँ यहाँ से जलंधर से,
ਅਸੀਂ ਵੀ ਤੇਰੇ ਵਰਗੇ ਆ, ਅਸੀਂ ਉੱਥੇ ਅਸੀਂ ਪਿੰਡ ਕਰ ਲੈਂਦੇ ਹਾਂ, ਤੁਸੀਂ ਉਰੇ।
मैं भी जलंधर से आया। ਓਏ ਜਰਾਬਾਂ ਵੀ ਨਾਲ ਪਾਈ ਫਿਰਦਾ ਓਏ।
ਕਿੰਨੇ ਕਿੰਨੇ ਬੰਦੇ ਨੇ ਇਹ? ਤੇਰੇ ਕਿੰਨੇ ਬੰਦੇ ਨੇ ਇਹ? ਤੇਰੇ ਬੰਦੇ ਕਿੰਨੇ ਨੇ ਅੱਜ?
मेरे बंदा कोई नहीं है,
ਹੈਂ, ਸਾਰੇ ਤੇਰੇ ਬੰਦੇ ਨੇ।
लगा ले शर्त यार, तू इदा तू तू नहीं बोलेगा।
ਹੈਂ, ਚੱਲ ਕੋਈ
ਨਹੀਂ, ਪਹਿਲਾਂ ਬਾਹਰ ਚੱਲ ਤੂੰ।
गुरुद्वारा में मैं नहीं जाने वाला,
ਨਹੀਂ। ਹੋਰ ਦਾਰੂ ਪੀ ਕੇ ਤੁਸੀਂ ਇੱਥੇ ਫਿਰੀ ਜਾਂਦੇ ਗੇੜੇ ਦਿੰਦੇ।
ਦਾਰੂ ਪੀ ਕੇ ਉਰੇ ਆਏਗਾ?
ਦਾਰੂ ਪੀ ਕੇ ਆਉਣ ਦਾ ਕੀ ਫਾਇਦਾ ਉਰੇ?
मैं तो भाई इधर ही इधर ही रहता हूँ।
ਨਹੀਂ, ਇੱਧਰ ਦਾ ਕੀ ਫਾਇਦਾ?
ਤੇਰੇ ਚੌੜੇ
ਨਹੀਂ ਦਾਰੂ ਪੀ ਕੇ ਤਾਂ ਆਉਂਦਾ ਕੀ ਦਾਰੂ ਪੀ ਆਉਣ ਦਾ ਕੀ ਮਤਲਬ ਆ?
ਦਾਰੂ ਪੀ ਕੇ ਆਉਣ ਦਾ ਤਾਂ ਕੀ ਫਾਇਦਾ ਯਾਰ?
ਤੇਰੇ ਪੈਗ ਕਿਉਂ ਲੱਗਿਆ ਆ?
ਹੈਂ, ਆਹ ਸਾਰੀ ਗੈਂਗ ਇਸ ਬੰਦੇ ਦੀ ਹੈ।
भाई हम ਪੈਗ ਲੱਗਿਆ ਉਹਦਾ ਬੰਦੇ ਦਾ।
ਉਹ ਲੈ ਕੇ ਸਾਰਿਆਂ ਨੂੰ ਦੇਖ, ਪੈਗ ਲੱਗਿਆ, ਦਾਰੂ ਪੀਤੀ ਹੋਈ ਹੈ, ਇੱਥੇ ਗੇੜੇ ਦਿੰਦਾ ਫਿਰਦਾ।
ਡਾਂਗ ਲੈ ਪਛਾਣ ਕੱਢ ਕੇ।
ਸਾਲਾ ਤੂੰ ਪਵਿੱਤਰ ਥਾਂ ਤੇ ਪੈਗ ਲਾ ਕੇ ਫਿਰਦਾ ਆ।
ਆਹ ਸਾਰੇ ਜਿਹੜੇ ਹੈਗੇ ਨੇ ਇੱਥੇ, ਤੁਹਾਨੂੰ ਪਤਾ ਹੀ ਹੈ ਵੀ ਇਹ ਸਾਰੇ ਪ੍ਰਵਾਸੀ ਆਏ ਹੋਏ ਨੇ ਇੱਥੇ, ਆਹ ਫਿਰਦੇ ਨੇ ਗੰਦ ਪਾਉਂਦੇ। ਕੀ ਹਾਲਾਤ ਨੇ ਹੁਣ ਇਹ ਪੰਜਾਬ ਦੇ ਆਪਾਂ ਸਮਝ ਹੀ ਸਕਦੇ ਹਾਂ। ਆਪਾਂ ਆਪਣੀ ਸਦਭਾਵਨਾ ਦੇ ਨਾਲ ਇੱਥੇ ਫੁੱਲ ਪਾ ਕੇ ਜਾਂਦੇ ਆ, ਇੱਥੇ ਆ ਕੇ ਇਹ ਇਹ ਗੰਦ ਪਾਉਂਦੇ ਨੇ। ਜਿੰਨਾ ਵਿੱਚ ਸਮਾਨ ਸੁੱਟਦੇ ਆ ਉਹ ਚੱਕ ਕੇ ਉਹ ਕਰਦੇ ਨੇ। ਓਏ ਗਾਲ ਕੱਢਦਾ ਓਏ, ਹੈਂ ਖੜਾ ਤੁਸੀਂ ਕਿੱਥੇ ਹੋ ਤੁਸੀਂ?
ਗਾਲ ਕੱਢਦਾ ਤੂੰ ਗੁਰਦੁਆਰੇ ਆ ਕੇ।
ਆਹ ਹਾਲਾਤ ਹੋ ਰਹੇ ਨੇ ਪੰਜਾਬ ਦੇ ਅੱਜ ਕੱਲ੍ਹ। ਇਹ ਇਹ ਜਿਹੜੀ ਵੀਡੀਓ ਸਰਕਾਰ ਤੱਕ ਜਾਣੀ ਚਾਹੀਦੀ ਹੈ ਤਾਂ ਕਿ ਕੋਈ ਇਹ ਤੇ ਗੌਰ ਕਰ ਸਕੇ। ਆਹ ਕੀਰਤਪੁਰ ਸਾਹਿਬ ਆਪਾਂ ਖੜੇ ਆ, ਆ ਭੈਣ ਭਰਾ ਆਉਂਦੇ ਨੇ ਆਪਦੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਫੁੱਲ ਪਾਉਣ ਵਾਸਤੇ ਤੇ ਆਹ ਬੰਦੇ ਇੱਥੇ ਗੰਦ ਪਾਉਂਦੇ ਨੇ। ਗੈਂਗ ਬਣਾ ਰੱਖੀ ਇਹਨਾਂ ਨੇ ਇੱਥੇ ਪਵਿੱਤਰ ਯਾਤਰਾ ਕਰ, ਦਾਰੂ ਪੀ ਕੇ ਇੱਥੇ ਗੰਦ ਪਾਉਂਦੇ ਨੇ।
ਠੀਕ ਹੈ ਗੁਰੂ ਜੀ।
ਹੈਂ, ਆਹ ਕਿੰਨੇ ਕਿੰਨੇ ਨੇ ਇਹ? ਘੱਟੋ ਘੱਟ ਨਹੀਂ ਨਹੀਂ ਕਰਦੇ ਸੌ ਬੰਦਾ ਹੋਊ ਇੱਥੇ। ਇਹ ਇਧਰਲੇ ਪਾਸੇ ਦਿਖਾਇਆ ਤੁਹਾਨੂੰ, ਉਧਰਲੇ ਪਾਸੇ ਬਹੁਤ ਫਿਰਦੇ ਨੇ ਇਹ।
ਸਾਰਿਆਂ ਦੇ ਪੇਗ ਲੱਗੇ ਹੋਏ ਨੇ।
ਹਾਂ, ਸਭ ਦੀ ਦਾਰੂ ਪੀਤੀ ਹੋਈ ਹੈ ਸਾਰੇ ਇੱਥੇ।
ਸਾਰਾ ਦਾਰੂ ਪੀਆ ਹੈ ਯਾਰ।
ਹੈਂ, ਸਾਰਾ दारू पिया हो रहा।
ਆਇਆ ਇੱਧਰ ਆ ਕੇ ਬੋਲ ਫਿਰ, ਇੱਧਰ ਆ ਫਿਰ, ਉਰੇ ਆ, ਆ ਜਾ ਉਰੇ ਆ, ਦਾਰੂ ਪੀਤੀ ਆ, ਆ ਜਾ, ਦਾਰੂ ਪੀਤੀ ਹੋਈ ਤੇਰੀ, ਆ ਇੱਧਰ।
कि कितने लोगों ने दारू पिया है? हैं,
कान धरता हूँ देखो।
कितने कितने लोगों ने पिया है?
ਉਹ ਜਾਂਦੇ ਨੇ ਮੇਰੇ ਸਾਲੇ ਹੋਣਗੇ ਪੰਜਾਹ ਸੱਠ ਹਜ਼ਾਰ ਹਨਾ ਇਹ?
ਹੱਸ ਕੇ।
अंकल जी बड़े बड़े पीते हैं, बड़े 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 बड़े।
बड़े वाले पीते हैं, छोटे नहीं पीते?
तुम तो नहीं पीते?
नहीं, हम लोग
पीना भी मत।
जो जो पैसा आप निकालते हो वो ये निकलवाते हैं जो आप निकालते हो है वो
वो गुरुद्वारे वाला नहीं सकते हैं।
ਗੁਰਦੁਆਰੇ ਵਾਲੇ। ਵੀਡੀਓ ਨੂੰ ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦਿਓ ਤੇ ਇਹ ਤੁਸੀਂ ਜਿਹੜੇ ਹਾਲਾਤ ਨੇ ਇੱਥੋਂ ਦੇ ਕੀਰਤਪੁਰ ਸਾਹਿਬ ਦੇ ਤੁਸੀਂ ਦੇਖ ਹੀ ਚੁੱਕੇ ਹੋ। ਆਪਾਂ ਕੀਰਤਪੁਰ ਸਾਹਿਬ ਪਹੁੰਚੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤੇ ਲੋਕਾਂ ਤੱਕ ਪਹੁੰਚਾਇਆ ਜਾਵੇ, ਜਿਹੜੇ ਆਪਾਂ ਆਪਣੀਆਂ ਜਿਹੜੀਆਂ ਭਾਵਨਾਵਾਂ ਨੇ, ਇਹਨਾਂ ਭਾਵਨਾਵਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜੇ ਪ੍ਰਵਾਸੀ ਨੇ ਉਹ ਠੇਸ ਪਹੁੰਚਾਉਂਦੇ ਨੇ।